ਕਈ ਬੰਦਿਆਂ ਨੂੰ ਕਿਸੇ ਦੀ ਖੁਸ਼ੀ ਹੈ ਜਿਹੜੀ, ਉਹ ਬਰਦਾਸ਼ਤ ਨਹੀਂ ਹੁੰਦੀ ਤੇ ਕਈ ਬੰਦੇ ਮਾਨਸਿਕ ਤੌਰ ਤੇ ਵੀ ਅਪਸੈਟ ਹੁੰਦੇ ਆ ਔਰ ਜਿਵੇਂ ਕੁੱਤੇ ਦੇ ਚੌਲ ਨਹੀਂ ਪਚਦੇ, ਉਵੇਂ ਦਾਰੂ ਵੀ ਪਚਾਉਣੀ ਬਹੁਤ ਔਖੀ ਹੈ। ਇੱਕ ਤਾਜ਼ੀ ਘਟਨਾ ਹੈ। ਫਿਰ ਸਾਨੂੰ ਲੋਕ ਕਹਿ ਦਿੰਦੇ ਆ, ਯਾਰ ਤੁਸੀਂ ਅੱਗੇ ਪੁਲਿਸ ਦੇ ਖਿਲਾਫ ਬੋਲਦੇ ਹੋ। ਉਹ ਭਾਈ ਵੀਰ, ਪੁਲਿਸ ਦੇ ਖਿਲਾਫ ਨਹੀਂ ਬੋਲਦੇ। Police is public protection. Police ਤਾਂ 24 ਘੰਟੇ ਲੋਕਾਂ ਦੀ ਸੇਵਾ ਕਰਦੀ ਹੈ। ਇੱਕੋ ਇੱਕ ਮਹਿਕਮਾ ਪੁਲਿਸ ਦਾ ਜਿਹਨੂੰ 13 ਤਨਖਾਹਾਂ ਮਿਲਦੀਆਂ ਵੀ ਇਹ ਡਿਊਟੀ ਪੂਰੀ ਨਿਭਾਉਂਦੇ ਆ। ਤੇ PPR Punjab police rule ਦੇ ਵਿੱਚ ਲਿਖਿਆ, ਕਿਤੇ ਰੋਟੀ ਖਾਣੀ ਨਹੀਂ ਲਿਖੀ, ਕਿਤੇ ਪੱਗ ਬੰਨ੍ਹਣੀ ਨਹੀਂ ਲਿਖੀ, ਕਿਤੇ ਕੁਛ ਨਹੀਂ ਲਿਖਿਆ, ਆਰਾਮਦਾਇਕ ਨਹੀਂ, ਆਰਾਮ ਕਰਨਾ ਵੀ ਨਹੀਂ ਲਿਖਿਆ ਮੁਲਾਜ਼ਮਾਂ ਵਾਸਤੇ। ਤਾਂ ਇਸ ਕਰਕੇ ਜਿਹੜੀ ਪੁਲਿਸ ਹੈ, ਪੁਲਿਸ ਇੱਕ ਕਾਇਦੇ ਕਾਨੂੰਨ ਨੂੰ ਸਮਝ ਕੇ ਕਾਨੂੰਨ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਦੀ ਹੈ। ਪਰ ਪੁਲਿਸ ਵਿੱਚ ਜਿਹੜੇ 5-7% ਬੰਦੇ ਮਾੜੇ ਹੈ, ਉਹਦਾ ਹੱਲ ਕੀ ਹੈ? ਹਰੇਕ ਸਭਾ 'ਚ ਹੀ ਹੁੰਦੇ ਆ। ਮੈਂ ਸੰਸਥਾ 'ਚ ਕੰਮ ਕਰਦਾ, ਮੇਰੇ ਵਰਗੇ ਵੀ ਮਾੜੇ ਹੋ ਸਕਦੇ ਆ ਭਾਈ। ਹੁਣ ਇੱਕ ਤਾਜ਼ੀ ਘਟਨਾ ਹੈ, ਪਹਿਲਾਂ ਤਾਂ ਉਹ ਮੁੰਡਾ ਕੁੱਟਿਆ ਗਿਆ ਸਿਟੀ 2 'ਚ ਥਾਣੇ 'ਚ। ਹੁਣ ਇੱਕ ਤਾਜ਼ੀ ਘਟਨਾ ਆਈ ਹੈ ਕਿ ਖਿਆਲੇ ਕੋਲੇ ਸੁਨਾਮ ਰੋਡ ਤੇ ਮਨਸੁਖ ਢਾਬਾ ਹੈ ਸਰਪੰਚ ਦਾ, ਵੈਸ਼ਨੂੰ ਭੋਜਨ ਭੰਡਾਰ ਦਾ ਉੱਥੇ ਕੰਮ ਹੈ। ਲੋਕ ਆਉਂਦੇ ਆ, ਰੋਟੀ ਪਾਣੀ ਖਾਂਦੇ ਆ, ਰਾਹਗੀਰ ਆ ਜਿਹੜੇ, ਤੇ ਆਪਦੇ ਜੋ ਪੈਸੇ ਉਹਨਾਂ ਨੂੰ ਦੇ ਦਿੰਦੇ ਆ। ਉੱਥੇ ਪੁਲਿਸ ਮੁਲਾਜ਼ਮ ਦਾਰੂ ਪੀਤੀ ਸੀ, ਦਾਰੂ ਪੀ ਜਾਂਦੇ ਸੀ ਔਰ ਕੁਛ ਖਾਣ ਪੀਣ ਕਰੀ ਜਾਂਦੇ ਹੋਣੇ ਆ। ਦੂਜੇ ਪਾਸੇ ਪੰਜ ਮੁੰਡੇ ਗਏ ਜੰਗ, ਉਹਨਾਂ ਦਾ ਜਨਮ ਦਿਨ ਸੀ। ਉਹ ਕਹਿੰਦੇ ਵੀ ਚਲ ਆ ਜਾਓ, ਤੁਹਾਨੂੰ ਮੈਂ ਉੱਥੇ ਰੋਟੀ ਪਾਣੀ ਛਕਾ ਕੇ ਲਿਆਉਣਾ ਹੈ। ਜੋ ਪੰਜੇ ਮੁੰਡੇ ਚਲੇ ਗਏ, ਸਰਮਣ ਨਾਂ ਦਾ ਮੁੰਡਾ, ਉਹਦਾ ਜਨਮ ਦਿਨ ਸੀ। ਸਰਮਣ ਦਾ ਜਨਮ ਦਿਨ ਸੀ, ਉਹਦੇ ਨਾਲ ਸੈਕੀ ਸੀ, ਤਨਵੀਰ ਸੀ, ਪਿਊਸ ਸੀ, ਇੱਕ ਮੁੰਡਾ ਹੋਰ ਸੀ ਜਿਹਦਾ ਕੋਈ ਸਾਨੂੰ ਹਲੇ ਨਾਂ ਨਹੀਂ ਪਤਾ ਲੱਗਿਆ। ਉੱਥੇ ਉਹਨਾਂ ਨੇ ਰੋਟੀ ਪਾਣੀ ਖਾਧਾ ਤੇ ਆਪਣੇ ਸਕੂਟਰ ਸਕੂਟਰੀਆਂ ਚੱਕ ਕੇ ਮਾਨਸਾ ਵੱਲ ਨੂੰ ਆਉਣ ਲੱਗ ਗਏ। ਤੇ ਇਹ ਜਿਹੜੇ ਮੁਲਾਜ਼ਮ ਸੀ ਪੁਲਿਸ ਦੇ, ਦਾਰੂ ਪਿਆਲਾ ਪੀਤਾ ਸੀ, ਉਹਨਾਂ ਨੇ ਮਗਰ ਲਾ ਲਿਆ ਗੱਡੀ ਆਪਦੀ, ਤਾਂ ਇਹਨਾਂ ਨੂੰ ਘੇਰ ਲਿਆ ਆ ਕੇ ਇੱਥੇ ਜੌਂਡੀਅਰ ਏਜੰਸੀ ਕੋਲੇ ਮਾਨਸਾ। ਗਾਲੀ ਗਲੋਚ ਕੀਤੀ। ਉਹ ਕਹਿੰਦੇ, ਅੰਕਲ, ਅਸੀਂ ਵੈਸ਼ਨੂੰ ਹੈ ਮੁੰਡੇ, ਅਸੀਂ ਤਾਂ ਉੱਥੇ ਜਨਮ ਦਿਨ ਮਨਾ ਕੇ ਆਏ ਆ, ਇਹ ਮੇਰੇ ਦੋਸਤ ਹੈ, ਮੈਂ ਕਚਹਿਰੀ ਰੋਡ ਤੇ ਰਹਿਣ ਵਾਲਾ ਹੈ, ਮੈਂ ਇਹਨਾਂ ਨੂੰ ਰੋਟੀ ਪਾਣੀ ਖਵਾ ਕੇ ਲਿਆਇਆ। ਚਲੋ ਦਾਰੂ ਹੁਣ ਕਿੱਥੇ, ਦਾਰੂ ਕੱਚ ਸਾਂਭ ਸਕਦਾ, ਦਾਰੂ ਪਚਾਉਣੀ ਬਹੁਤ ਔਖੀ ਹੈ। ਗਾਲੀ ਗਲੋਚ ਕਰਦੇ ਕਰਦੇ ਉਹਨਾਂ ਨੂੰ ਲਿਆ ਕੇ ਥਾਣੇ ਲੈ ਆਏ। ਥਾਣੇ ਲਿਆ ਕੇ ਉਹਨਾਂ ਦੇ ਸਕੂਟਰੀਆਂ, ਮੋਟਰਸਾਈਕਲ ਬੰਦ ਕਰਤੇ, ਮੋਬਾਈਲ ਖੋਹ ਲਏ, ਬਾਹਰ ਕੱਢਤੇ। ਹੁਣ ਉਹ ਡਰਦੇ ਵਿਚਾਰੇ ਘਰੇ ਵੀ ਨਹੀਂ ਜਾਂਦੇ ਸੀ ਵੀ ਸਾਡੇ ਮਾਂ ਪਿਓ ਲੜੂਗਾ ਵੀ ਯਾਰ ਤੁਸੀਂ ਕੀ ਚੰਦ ਚਾੜ੍ਹੇ, ਲੇਕਿਨ ਉਹਨਾਂ ਦਾ ਕਸੂਰ ਕੋਈ ਨਹੀਂ ਸੀ। ਚਲੋ ਉਹਨਾਂ ਨੇ ਇੱਧਰੋਂ ਉੱਧਰੋਂ ਪ੍ਰੈਸ ਨੂੰ ਫੋਨ ਕੀਤੇ। ਚਲੋ ਪ੍ਰੈਸ ਵਾਲਿਆਂ ਨੇ ਕਿਹਾ ਵੀ ਭਾਈ ਇਹ ਕਾਹ 'ਚ ਫੜੇ ਐ। ਉਹਨਾਂ ਨੇ ਐਸਐਚਓ ਨਾਲ ਗੱਲ ਕੀਤੀ। ਐਸਐਚਓ ਸਾਹਿਬ ਕਹਿੰਦੇ, ਭਾਈ ਤੂੰ ਪ੍ਰੈਸ ਤੋਂ ਫੋਨ ਕਰਾਈ ਜਾਂਦਾ, ਫਿਰ ਮੈਂ ਛੱਡਦਾ ਵੀ ਨਹੀਂ, ਸਿਫਾਰਸ਼ਾਂ ਕਰਾਈ ਜਾਂਦਾ ਤੁਸੀਂ। ਚਲੋ ਉਹਨਾਂ ਨੇ ਪ੍ਰੈਸ ਵਾਲਿਆਂ ਨੇ ਕਹਿਤਾ ਵੀ ਕੋਈ ਗੱਲ ਨਹੀਂ, ਤੁਹਾਡੇ ਫੋਨ, ਸਕੂਟਰ ਹੈ, ਮੋਟਰਸਾਈਕਲ ਹੈ, ਸਕੂਟਰੀਆਂ ਹੈ, ਸਵੇਰੇ ਲੈ ਜਾਓ। ਹੁਣ ਇਹਨਾਂ ਦੀ ਦਾਰੂ ਪੀਤੀ ਵੀ ਆ, ਕੋਈ ਨਹੀਂ, ਚਲੋ ਰਾਤ ਨੂੰ ਹੁਣ ਕੀ ਫਰਕ ਪੈਂਦਾ, ਤੁਸੀਂ ਭਾਈ ਤੁਰ ਕੇ ਜਾਓ ਤੇ ਘਰੇ ਦੱਸ ਦਿਓ। ਉਹ ਮੁੰਡੇ ਘਰੇ ਗਏ, ਸਾਰਾ ਕੁਝ ਦੱਸਤਾ। ਸਵੇਰੇ ਜਦੋਂ ਥਾਣੇ ਆਪਣਾ ਵਹੀਕਲ ਤੇ ਮੋਬਾਈਲ ਲੈਣ ਗਏ, ਜਿਹੜੇ ਉੱਥੇ ਮੁਲਾਜ਼ਮ ਗਏ ਸੀ ਮਨਸੁਖ ਢਾਬੇ ਤੇ, ਉਹਨਾਂ ਦੀ ਵੀ ਪੀਤੀ ਲਹਿ ਗਈ ਵੀ ਐਂ ਕਰਕੇ ਤੁਸੀਂ ਫੜ ਕੇ ਲਿਆਂਦੇ ਆਏ। ਦਿਮਾਗ 'ਚ ਗੱਲ ਆ ਗਈ। ਤਾਂ ਉਹਨਾਂ ਨੇ ਕੀ ਕੀਤਾ ਕਿ ਤੁਸੀਂ ਰਾਤ ਸਾਨੂੰ ਗਾਲੀ ਗਲੋਚ ਕਰੀ, ਪੁਲਿਸ ਨਾਲ ਤੁਸੀਂ ਐਂ ਕਰਿਆ। ਉਹ ਕਹਿੰਦੇ ਸਾਡੇ ਮਗਰ ਗੱਡੀ ਤਾਂ ਤੁਸੀਂ ਲਾਈ ਆ, ਅਸੀਂ ਤਾਂ ਆਪਦਾ ਉੱਥੇ ਆਰਾਮ ਨਾਲ ਆ ਰਹੇ ਸੀ ਰੋਟੀ ਖਾ ਕੇ। ਉਹਨਾਂ ਨੇ ਸੋਚਿਆ ਪੁਲਿਸ ਵਾਲਿਆਂ ਨੇ ਵੀ ਚਲੋ ਪ੍ਰੈਸ ਵਾਲਿਆਂ ਦੇ ਫੋਨ ਆਏ ਸੀ ਵੀ ਸਾਡੇ ਤੇ ਕੋਈ ਲਫੜਾ ਨਾ ਪੈ ਜੇ, ਇਹਨਾਂ ਦਾ ਨੋ ਪਾਰਕਿੰਗ ਦਾ ਚਲਾਨ ਕੱਟਤਾ। ਆਪ ਨਿਕਲਦੇ ਮਾਰਿਆਂ ਨੇ। ਹੁਣ ਨੋ ਪਾਰਕਿੰਗ ਰਾਤ ਨੂੰ 10 ਵਜੇ ਕਿਹੜੀ ਨੋ ਪਾਰਕਿੰਗ ਹੈ, ਅਸਲੀ ਵਕੂਆ ਕੀ ਹੈ, ਗੱਲਬਾਤ ਕੀ ਹੈ, ਤੁਰੇ ਕਿੱਥੋਂ ਹੈ, ਰੋਟੀ ਕਿੱਥੇ ਖਾਧੀ ਹੈ, ਗਾਲਾਂ ਜੌਂਡੀਅਰ ਟਰੈਕਟਰ ਦੀ ਏਜੰਸੀ ਕੋਲ ਦਿੱਤੀਆਂ, ਫੜ ਕੇ ਥਾਣੇ ਮੋਟਰਸਾਈਕਲ ਬੰਦ ਕਰਤੇ। ਨੋ ਪਾਰਕਿੰਗ ਦਾ ਤਾਂ ਕੋਈ ਮਤਲਬ ਨਹੀਂ। ਇਹਨੂੰ ਕਹਿੰਦੇ ਆ ਕਾਨੂੰਨ ਦੇ ਅੱਖਾਂ ਤੇ ਪੱਟੀ ਬੰਨ੍ਹੀ। ਉਹ ਸਹੀ ਹੈ ਨਾ, ਉਹਦੇ ਅੱਖਾਂ ਤੇ ਪੱਟੀ ਬੰਨ੍ਹੀ ਹੁੰਦੀ ਹੈ ਤਾਂ ਚੋਰ ਮੋਰੀਆਂ ਵਾਲੇ ਥੱਲੇ ਦੀ ਪਿੱਛੇ ਦੀ ਲੰਘੀ ਜਾਂਦੇ ਆ।
ਇਹਨਾਂ ਜਿਹੜੇ ਸਟੂਡੈਂਟ ਆ ਵਿਚਾਰੇ ਬੱਚਿਆਂ ਨੂੰ ਉਲਝਾਉਣ ਦੇ ਮਾਰੇ ਨੇ ਨੋ ਪਾਰਕਿੰਗ ਦਾ ਚਲਾਨ ਕਰਤਾ, ਚਲੋ 200 ਦਾ 500 ਦਾ ਹੋਊਗਾ, ਲੇਕਿਨ ਆਪ ਦੀ ਗਲਤੀ ਨਹੀਂ ਮੰਨੀ ਵੀ ਸਾਡੀ ਦਾਰੂ ਪੀਤੀ ਹੈ। ਚਲੋ ਮਗਰ ਲਾ ਲਿਆ, ਰੱਬ ਨਾ ਕਰੇ ਕੋਈ ਐਕਸੀਡੈਂਸ ਹੋ ਜਾਂਦਾ, ਦਾਰੂ ਪੀਤੀ ਵਾਲੇ ਤੇ ਕੋਈ ਚੜ੍ਹ ਜਾਂਦਾ, ਗੱਡੀ ਵਿੱਚ ਮਾਰ ਜਾਂਦਾ, ਆਪਦੀ ਜਾਨ ਗਵਾ ਲਈ ਸੀ। ਇਹ ਨਹੀਂ ਸੋਚਿਆ ਵੀ ਇਹ ਸਟੂਡੈਂਟ ਆ ਯਾਰ, ਅਸੀਂ ਦਾਰੂ ਪੀਤੀ ਹੈ। ਉਹ ਵਿਚਾਰਿਆਂ ਨੂੰ ਉਹਨਾਂ ਨੂੰ ਗਾਲੀ ਗਲੋਚ ਕਰੀ। ਉਹ ਬੱਚੇ ਆ, ਹੁਣ ਉਹ ਬੱਚੇ ਕਿਹੜੇ ਹੁਣ ਜਨਮ ਦਿਨ ਮਨਾਉਣਗੇ, ਕਿੱਥੇ ਜਾਣਗੇ, ਜਦੋਂ ਕੋਈ ਇੱਥੇ ਕਾਇਦਾ ਕਾਨੂੰਨ ਦਾ ਮਾਨਸਾ 'ਚ ਖਾਸ ਕਰਕੇ ਨਾ ਕੋਈ ਕਾਇਦਾ ਕਾਨੂੰਨ ਨਾਂ ਦੀ ਕੋਈ ਚੀਜ਼ ਹੀ ਨਹੀਂ। ਜੇ ਉੱਥੇ ਕੋਈ ਚਿੱਟਾ ਵੇਚੀ ਜਾਂਦਾ ਕਿ ਥਾਣੇ ਰਪਟ ਦੇ ਦਿਓ ਵੀ ਉਹ ਵੇਚੀ ਜਾਂਦਾ, ਕਹਿਣਗੇ ਸਾਡੇ ਕੋਲ ਤਾਂ ਨਫਰੀ ਨਹੀਂ, ਪਤਾ ਹੀ ਨਹੀਂ ਜਾਂਦਾ ਕੌਣ ਹੈ, ਕੀ ਕਰਦਾ ਹੈ। ਤੇ ਜਿਹੜਾ ਬੇਦੋਸ਼ਾ ਹੁੰਦਾ ਬਿਨਾਂ ਮਤਲਬ ਤੋਂ ਲਿਆ ਕੇ ਹਵਾਲਾਤ 'ਚ ਬੰਦ ਕਰ ਦਿੰਦੇ ਆ, ਉਹਦਾ ਕੋਈ ਕਸੂਰ ਨਹੀਂ ਹੁੰਦਾ। ਹੁਣ ਮੈਂ ਇਸ ਮਾਧਿਅਮ ਰਾਹੀਂ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਹਾਂ ਵੀ ਜਿਹੜੇ ਅਮਨ ਪਸੰਦ ਸ਼ਹਿਰੀ ਲੋਕ ਹੈ, ਸ਼ਰੀਫ, ਚਾਹੇ ਪੇਂਡੂ ਹੈ ਚਾਹੇ ਸ਼ਹਿਰੀ ਹੈ, ਉਹਨਾਂ ਨੂੰ ਬਿਨਾਂ ਵਜ੍ਹਾ ਤੋਂ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਜਿਹੜੇ ਮੁਲਾਜ਼ਮ ਸੀ ਇਹਨਾਂ ਦਾ ਮੁਲਾਹਜ਼ਾ ਹੋਣਾ ਚਾਹੀਦਾ ਸੀ, ਮੁਲਾਹਜ਼ਾ ਹੋ ਕੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਸੀ, ਤਾਂ ਜੋ ਹੋਰ ਕਿਸੇ ਬੱਚੇ ਨੂੰ ਕੋਈ ਗਾਲੀ ਗਲੋਚ ਨਾ ਕਰਨ। ਹੁਣ ਪੁਲਿਸ ਦੀ ਵਰਦੀ ਤੋਂ ਵੈਸੇ ਹੀ ਜਵਾਕ ਭੈ ਖਾ ਜਾਂਦਾ। ਰੱਬ ਨਾ ਕਰੇ ਜਵਾਕ ਕੋਈ ਡਰਦਾ ਘਰੇ ਨਾ ਜਾਂਦਾ, ਕੋਈ ਹੋਰ ਕੋਈ ਗੱਲਬਾਤ ਕਰ ਲੈਂਦਾ ਵੀ ਯਾਰ ਸਾਡੇ ਮੋਟਰਸਾਈਕਲ ਖੋਹ ਲਏ, ਕੋਈ ਮੋਬਾਈਲ ਖੋਹ ਲਏ, ਸਾਡੇ ਤੇ ਕੋਈ ਪਰਚਾ ਨਾ ਦੇ ਦੇਣ, ਜਵਾਕ ਕੋਈ ਖੁਦਕਸ਼ੀ ਕਰ ਜੇ। ਸੋ ਬਿਨਾਂ ਮਤਲਬ ਤੋਂ ਡਰਾਉਣਾ, ਵਰਦੀ ਦੀ ਆੜ ਵਿੱਚ ਪ੍ਰੈਸ਼ਰ ਪਾਉਣਾ, ਉਹ ਛੋਟੀਆਂ ਛੋਟੀਆਂ ਗੱਲਾਂ ਤੇ ਉਹ ਬੱਚਿਆਂ ਦਾ ਕੀ ਕਸੂਰ ਹੈ? ਉਹ ਖਾਣਾ ਖਾ ਕੇ ਆਏ, ਆਪਦਾ ਜਨਮ ਦਿਨ ਮਨਾ ਕੇ ਆਏ ਹੈ। ਦਾਰੂ ਤੁਸੀਂ ਪੀਤੀ ਹੈ, ਪਚਦੀ ਸੋਡੇ ਨਹੀਂ, ਗਾਲਾਂ ਤੁਸੀਂ ਕੱਢਦੇ ਹੋ। ਕਿੱਥੇ ਖਿਆਲਾ, ਕਿੱਥੇ ਮਨਸੁਖ ਢਾਬਾ, ਕਿੱਥੇ ਜੌਂਡੀਆਰ, ਕਿੱਥੇ ਥਾਣਾ ਸਿਟੀ 2। ਤੋ ਸਾਰੀ ਰਾਤ ਵਿਚਾਰੇ ਉਹ ਮੈਂਟਲੀ ਅਪਸੈਟ ਹੁੰਦੇ ਰਹੇ। ਫੋਨ ਖੋਹ ਲਏ, ਕੋਈ ਜਾਮਾ ਤਲਾਸ਼ੀ ਹੋਣੀ ਆ, ਦੇਤੀ, ਪਤਾ ਨਹੀਂ ਨਾ ਦੇਤੀ, ਮੋਟਰਸਾਈਕਲ ਬੰਦ ਕਰਤੇ। ਹੋ ਸਕਦਾ ਉਹਨਾਂ ਨੂੰ ਘਰੇ ਮਾਂ ਪਿਓ ਤੋਂ ਗਾਲਾਂ ਮਿਲੀਆਂ ਹੋਣ ਵੀ ਤੁਸੀਂ ਕੋਈ ਉੱਥੇ ਲੜ ਕੇ ਆਏ ਹੋ ਕਿਸੇ ਨਾਲ। ਸੋ ਅਮਨ ਕਾਨੂੰਨ ਨੂੰ ਰੱਖਣ ਵਾਸਤੇ ਸਾਡੇ ਅਫਸਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਹਦਾਇਤਾਂ ਜਾਰੀ ਕਰਨ ਵੀ ਜਿਹੜੇ ਮੁਲਾਜ਼ਮ ਦੀ ਰਾਤ ਨੂੰ ਦਾਰੂ ਪੀਤੀ ਸਾਬਤ ਹੋ ਗਈ ਤਾਂ ਉਹਨੂੰ ਡਿਸਮਿਸ ਕਰਾਂਗੇ।
ਅੱਛਾ, ਆਪ ਦੀ ਦਾਰੂ ਪੀਤੀ ਹੁੰਦੀ ਇਹਨਾਂ ਦੀ ਚੌਂਕ 'ਚ, ਤੇ ਜਿਹੜਾ ਕੋਈ ਆਉਂਦਾ ਉਹਦੇ ਮੂੰਹ 'ਚ ਪੀਪਣੀ ਜਿਹੀ ਦੇ ਦਿੰਦੇ ਆ, ਤੇਰੀ ਦਾਰੂ ਤਾਂ ਨਹੀਂ ਪੀਤੀ, ਚਲਾਨ ਕੱਟਦੇ ਆ। ਫਿਰ ਉਹਨੂੰ ਕਹਿੰਦੇ ਫੂਕ ਮਾਰ। ਉਹ ਜਦੋਂ ਅਗਲਾ ਫੂਕ ਮਾਰ ਕੇ ਇਹਨਾਂ ਦੇ ਨੇੜੇ ਹੁੰਦਾ ਹੈ, ਸਮੈਲ ਇਹਨਾਂ ਚੋਂ ਆਉਂਦੀ ਹੈ। ਦੇਖੋ, ਉਹ ਇੱਕ ਕਹਾਵਤ ਹੈ, 49 ਗਧੇ 51 ਘੋੜੇ, ਰਾਜ ਗਧਿਆਂ ਦਾ। ਜੇ ਬਹੁਮਤ ਘੋੜਿਆਂ ਕੋਲੇ ਆ, ਰਾਜ ਗਧਿਆਂ ਦਾ। ਦਾਰੂ ਆਪਦੀ ਪੀਤੀ ਹੈ, ਚਲਾਨ ਸੋਫੀਆਂ ਦਾ ਕੱਟਦੇ ਐ, ਪੀਪਣੀ ਜਿਹੀ ਅਗਲੇ ਦੇ ਮੂੰਹ 'ਚ ਦਿੰਦੇ ਐ। ਕਿਉਂਕਿ ਜਿਹੜੇ ਸਾਡੇ ਸਟੂਡੈਂਟ ਨੇ, ਉਹ ਕੀ ਵਿਚਾਰੇ ਹੁਣ ਉਹ ਆਪਦਾ ਵਹੀਕਲ ਚਲਾਉਣਗੇ ਜਾਂ ਇੱਧਰ ਉੱਧਰ ਜਾਣਗੇ? ਕਿਉਂਕਿ ਇੱਥੇ ਨਿਰਦੋਸ਼ ਲੋਕਾਂ ਨੂੰ ਕੁੱਟਿਆ ਜਾ ਰਿਹਾ ਹੈ। ਜਿਹੜੇ ਤਸਕਰ ਹੈ ਜਾਂ ਗਲਤ ਬੰਦੇ ਹੈ, ਉਹ ਆਪਦੀਆਂ ਸਿਫਾਰਸ਼ਾਂ ਨਾਲ ਜਿਹੜੇ ਇੱਥੋਂ ਨਿਕਲ ਜਾਂਦੇ ਆ। ਇਹ ਹਾਲਤ ਸਾਡੇ ਮਾਨਸਾ ਜ਼ਿਲ੍ਹੇ ਦੀ ਹੈ। ਇੱਕ ਕੰਮ ਠੰਡਾ ਹੁੰਦਾ ਮਾੜਾ ਜਿਹਾ ਤੇ ਦੂਜਾ ਸ਼ੁਰੂ ਹੋ ਜਾਂਦਾ। ਆਹ ਰਾਤ ਦੀ ਗੱਲ ਹੈ। ਦਾਰੂ ਤੁਹਾਡੀ ਪੀਤੀ ਹੈ, ਕੁੱਟਦੇ ਤੁਸੀਂ ਜਵਾਕਾਂ ਨੂੰ ਹੈ, ਫੋਨ ਉਹਨਾਂ ਦੇ ਖੋਹਣੇ, ਸਕੂਟਰ ਮੋਟਰਸਾਈਕਲ ਉਹਨਾਂ ਦੇ ਬੰਦ ਕਰ ਦਿਓ, ਥਾਣੇ ਚੋਂ ਧੱਕੇ ਦੇ ਕੇ ਬਾਹਰ ਕੱਢ ਦਿਓ, ਸਵੇਰੇ ਉਹਨਾਂ ਦਾ ਪਾਰਕਿੰਗ ਦਾ, ਨੋ ਪਾਰਕਿੰਗ ਦਾ ਚਲਾਨ ਕੱਢ ਦਿਓ। ਕੋਈ ਲਾਅ ਐਂਡ ਆਰਡਰ ਹੈ? ਮੈਂ ਬੇਨਤੀ ਕਰਦਾ ਸਾਡੇ ਨਵੇਂ ਐਸਐਸਪੀ ਸਾਹਿਬ ਨੂੰ ਕਿ ਇਹਨਾਂ ਦਾ ਮੁਲਾਹਜ਼ਾ ਕਰਾਇਆ ਜਾਵੇ ਜੀ, ਥਾਣਿਆਂ ਦੀ ਚੈਕਿੰਗ ਹੋਵੇ ਸ਼ਾਮ ਨੂੰ, ਜੀਓ ਰੈਂਕ ਦੇ ਅਧਿਕਾਰੀ ਕਰਨ। ਜਿਹੜਾ ਪੁਲਿਸ ਵਾਲੇ ਦੀ ਦਾਰੂ ਪੀਤੀ ਹੈ, ਦੋਸ਼ੀ ਪਾਇਆ ਜਾਂਦਾ, ਫੜ ਕੇ ਸੰਵਿਧਾਨ ਦੀ ਧਾਰਾ 311 ਚ ਡਿਸਮਿਸ ਕੀਤਾ ਜਾਵੇ। ਸੋ ਵੀਡੀਓ ਨੂੰ ਸ਼ੇਅਰ ਕਰਨਾ ਔਰ ਜਿੱਥੇ ਜਿੱਥੇ ਵੀ ਕੋਈ ਮੁਲਾਜ਼ਮ ਦਾਰੂ ਪੀਂਦਾ ਹੈ ਹੋਟਲਾਂ ਦੇ ਵਿੱਚ ਜਾਂ ਹੋਰ ਡਿਊਟੀ ਤੇ, ਤਾਂ ਉਹਦੀ ਵੀਡੀਓ ਬਣਾ ਕੇ ਭੇਜਿਆ ਕਰੋ, ਤਾਂ ਜੋ ਅਸੀਂ ਸਾਡੇ ਜਿਹੜੇ ਅਫਸਰ ਸਾਹਿਬਾਨਾਂ ਨੂੰ ਦੱਸ ਦਿਆ ਕਰੀਏ ਵੀ ਰਾਤ ਆਹ ਗੱਲਬਾਤ ਹੈ, ਘਬਰਾਇਆ ਨਾ ਕਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।